ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਵਾਰਡ ਨੰਬਰ ਪਚਾਸੀ ਤੋਂ ਜਿਹੜਾ ਕਿ ਜੱਗਵਾਣੀ ਕਲੋਨੀ ਵਿੱਚ ਪਹੁੰਚੇ ਆ। ਤੁਸੀਂ ਦੇਖ ਸਕਦੇ ਹੋ ਵੀ ਕਾਂਗਰਸ ਦੇ ਜਿਹੜੇ ਕਿ ਕੈਂਡੀਡੇਟ ਨੇ ਮੰਜੂ ਸ਼ਰਮਾ, ਉਹਨਾਂ ਦੇ ਪਤੀ ਧਰਮਪਾਲ ਲਾਡੀ ਜਿਹੜੇ ਕਿ ਚੋਣ ਪ੍ਰਚਾਰ ਵਿੱਚ ਰੁੱਝ ਗਏ ਨੇ। ਤੁਸੀਂ ਦੇਖ ਸਕਦੇ ਹੋ ਅੱਜ ਲਾਸਟ ਦਿਨ ਆ ਅਤੇ ਬੜਾ ਭਰਵਾਂ ਹੰਗਾਰਾ ਮਿਲ ਰਿਹਾ ਜੱਗਵਾਣ ਵਿੱਚ। ਜਿੱਥੇ ਵੀ ਘਰ ਘਰ ਜਾਂਦੇ ਨੇ, ਲੋਕ ਸਨਮਾਨਿਤ ਕਰ ਰਹੇ ਨੇ ਸਰੋਪਿਆ ਪਾ ਕੇ। ਤੁਸੀਂ ਦੇਖ ਸਕਦੇ ਹੋ ਮੰਜੂ ਸ਼ਰਮਾ ਦਾ ਜਿਹੜਾ ਕਿ ਸਨਮਾਨਿਤ ਕੀਤਾ ਜਾ ਰਿਹਾ ਇਹਨਾਂ ਨੂੰ। ਮੈਨੂੰ ਲੱਗਦਾ ਵੀ ਕੌਂਸਲਰ ਬਣ ਹੀ ਗਏ ਨੇ ਜਿਸ ਤਰ੍ਹਾਂ ਦੇ ਹਾਲਾਤ ਨੇ, ਕਿਉਂਕਿ ਲੋਕਾਂ ਵੱਲੋਂ ਬੜਾ ਪਿਆਰ ਦਿੱਤਾ ਜਾ ਰਿਹਾ ਤੇ ਜੱਗਵਾਣੀ ਕਲੋਨੀ ਵਿੱਚ ਪਹੁੰਚੇ ਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਜੱਗਵਾਣਾ ਦੀਆਂ, ਜਿੱਥੇ ਕਿ ਕਲੋਨੀ ਵਿੱਚ ਬੜੇ ਲੋਕ। ਵੀਰ ਜੀ, ਕੀ ਕੀ ਮੁਸ਼ਕਲਾਂ ਨੇ ਤੁਹਾਡੇ ਜੱਗਵਾਣੀ ਕਲੋਨੀ ਦੀਆਂ?
ਸਾਡੀਆਂ ਕੋਈ ਮੁਸ਼ਕਲਾਂ ਨਹੀਂ, ਮੁਸ਼ਕਲਾਂ ਸਾਡੀਆਂ ਗਲੀ ਦੀਆਂ ਹੈਗੀਆਂ ਸੀ। ਇਹ ਸਾਡੇ ਪ੍ਰਧਾਨ ਸਾਹਿਬ ਨੇ ਸਾਰਾ ਕੰਮ ਸੈੱਟ ਕਰਵਾਇਆ ਹੋਇਆ ਵਾ, ਕੋਈ ਇਹੋ ਜਿਹੀ ਮੁਸ਼ਕਲ ਨਹੀਂ ਆ। ਜਦੋਂ ਵੀ ਸਾਨੂੰ ਲੋੜ ਪੈਂਦੀ ਹੈ, ਉਸੇ ਵੇਲੇ ਸਾਡੇ ਪ੍ਰਧਾਨ ਜੀ ਸਾਡੇ ਨਾਲ ਚੱਲਦੇ ਨੇ, ਮੋਢੇ ਨਾਲ ਮੋਢਾ ਜੋੜ ਕੇ ਚੱਲਦੇ ਨੇ। ਜਦੋਂ ਵੀ ਖੜਦੇ, ਸਾਡੇ ਨਾਲ ਖੜਦੇ ਆ, ਕੋਈ ਮੁਸ਼ਕਲ ਨਹੀਂ ਹੈਗੀ। ਗਲੀਆਂ ਦਾ ਸਾਰਾ ਮਸਲਾ ਹੱਲ ਕੀਤਾ ਸਾਡੇ ਪ੍ਰਧਾਨ ਨੇ।
ਬਿਲਕੁਲ ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਜੱਗਵਾਣਾ ਲੋਕਾਂ ਦਾ ਕਹਿਣਾ ਵੀ ਬੜਾ ਪਿਆਰ ਦਿੱਤਾ ਜਾ ਰਿਹਾ ਲਾਡੀ ਪ੍ਰਧਾਨ ਜੀ ਵੱਲੋਂ, ਹਰ ਵਾਰੀ ਇਹਨਾਂ ਦੀ ਦੁੱਖ ਸੁੱਖ ਵਿੱਚ ਨਾਲ ਖੜੇ ਜਾ ਰਹੇ ਨੇ। ਅਤੇ ਤੁਸੀਂ ਦੇਖ ਸਕਦੇ ਹੋ ਵੀ ਨੋਟਾਂ ਦਾ ਹਾਰ ਪਾ ਕੇ ਵੀ ਸਨਮਾਨਿਤ ਕੀਤਾ ਜਾ ਰਿਹਾ ਵਾ ਤੇ ਸਰੋਪਿਆ ਪਾ ਕੇ ਜਿਹੜਾ ਕੀਤਾ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਆਏ ਬਾਹਰ ਆਏ ਬਾਰੀ ਬਾਰੀ। ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਅੱਗੋਂ ਅੱਗੋਂ ਬੜਾ ਸਾਈਡ ਤੇ ਹੋ। ਜੱਗਵਾਣੀ ਕਲੋਨੀ ਦਾ ਤੁਹਾਨੂੰ ਤਸਵੀਰਾਂ ਸਾਂਝੀ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਜਿਹੜੇ ਘਰਾਂ ਵਿੱਚ ਜਾਂਦੇ ਨੇ, ਲੋਕ ਬੜਾ ਪਿਆਰ ਦਿੰਦੇ ਨੇ, ਮਾਣ ਸਤਿਕਾਰ ਦਿੰਦੇ ਨੇ ਇਹ ਤੇ ਜਿੱਤ ਜਿਹੜੀ ਲੱਗਦਾ ਹੁਣੇ ਹੋ ਗਈ ਆ, ਕਿਉਂਕਿ ਜਿਸ ਤਰ੍ਹਾਂ ਬੰਦਾ ਜਿੱਤ ਕੇ ਆਪਣੇ ਇਲਾਕੇ ਵਿੱਚ ਜਾਂਦਾ, ਆਪਣੀ ਵਾਰਡ ਵਿੱਚ ਜਾਂਦਾ, ਇਹ ਜਿਹੜੀ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪਿਆਰ ਜਤਾਇਆ ਜਾ ਰਿਹਾ ਵਾਰਡ ਨਿਵਾਸੀਆਂ ਵੱਲੋਂ। ਤੁਸੀਂ ਦੇਖ ਸਕਦੇ ਹੋ ਭੈਣ ਵੱਲੋਂ ਸੋ ਜਿਹੜਾ ਕਿ ਹਾਰ ਪਾ ਕੇ ਨੋਟਾਂ ਦਾ ਜਿਹੜਾ, ਤੁਸੀਂ ਦੇਖ ਸਕਦੇ ਹੋ ਮੰਜੂ ਸ਼ਰਮਾ ਜੀ ਨੂੰ ਹਾਰ ਪਾਏ ਜਾ ਰਹੇ ਨੇ, ਲਾਡੀ ਪ੍ਰਧਾਨ ਜੀ ਨੂੰ ਹਾਰ ਪਾਏ ਜਾ ਰਹੇ ਨੇ। ਜਿੱਤ ਦੀ ਖੁਸ਼ੀ ਦਿਖਾਈ ਗਈ ਆ। ਤੁਸੀਂ ਦੇਖ ਸਕਦੇ ਹੋ ਵੀ ਜਿਵੇਂ ਜਿੱਤ ਕੇ ਬੰਦਾ ਆਪਣੇ ਇਲਾਕੇ ਵਿੱਚ ਜਾਂਦਾ, ਇਸ ਤਰ੍ਹਾਂ ਜਿਹੜੀ ਚੀਜ਼ ਦਿਖਾਈ ਜਾਂਦੀ ਆ। ਭਾਜੀ, ਕੀ ਕਹਿਣਾ ਚਾਹੋਗੇ? ਲੱਗਦਾ ਕੌਂਸਲਰ ਬਣ ਹੀ ਗਏ ਨੇ ਜਿਸ ਤਰ੍ਹਾਂ ਦੇ ਹਾਲਾਤ ਬਣ ਗਏ ਨੇ।
ਦੇਖੋ ਜੀ, ਸਾਡੇ ਲਾਡੀ ਧਰਮਪਾਲ ਲਾਡੀ ਜੀ ਇਹ ਜਿੱਥੇ ਵੀ ਜਾਂਦੇ ਆ, ਥੋੜੇ ਜਿਹੇ ਜੀ ਲੈ ਕੇ ਜਾਂਦੇ ਆ, ਜਦ ਤੁਰੇ ਜਾਂਦੇ ਤੁਰੇ ਜਾਂਦੇ ਤਾਂ ਵੇਖ ਲਓ ਕਾਫਲਾ ਬਣ ਜਾਂਦਾ। ਜਾਂ ਅੱਜ ਜੱਗਵਾਣਾ ਕਲੋਨੀ ਦੇ ਵਿੱਚ ਆਇਆ। ਸੋ ਮੈਂ ਜੱਗਵਾਣਾ ਕਲੋਨੀ ਦੇ ਵਿੱਚੋਂ ਸਾਰਿਆਂ ਵੱਲੋਂ ਅਪੀਲ ਕਰਦਾ ਸਾਰਿਆਂ ਨੂੰ ਕਿ ਧਰਮਪਾਲ ਲਾਡੀ ਜੀ ਨੂੰ ਵੋਟਾਂ ਪਾਈਆਂ ਜਾਣ ਔਰ ਇਹਨਾਂ ਨੂੰ ਕਾਮਯਾਬ ਕੀਤਾ ਜਾਵੇ, ਕਿਉਂਕਿ ਜੇ ਕਾਉਂਸਲਰ ਬਣਦੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਸਭ ਨੂੰ ਪਤਾ ਹੈ ਕਿ ਅੱਗੇ ਲੱਗ ਕੇ ਕੰਮ ਕਰਨ ਵਾਲੇ ਆ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਜਦ ਕਾਂਗਰਸ ਸਰਕਾਰ ਰਹੀ ਆ, ਸੋ ਸ ਪਹਿਲ ਦੇ ਆਧਾਰ ਤੇ ਪਿੰਡ ਮਾਲ ਤੋਂ ਲੈ ਕੇ ਜਾਗੋਆਣਾ ਕਲੋਨੀ ਦੇ ਤੱਕ ਪੂਰਾ ਸੀਵਰੇਜ ਪਾਇਆ ਗਿਆ, ਉਹਦਾ ਰੋਡ ਬਣਾਇਆ ਗਿਆ ਔਰ ਉਸ ਤੋਂ ਬਾਅਦ ਜਾਗੋਆਣਾ ਕਲੋਨੀ ਦੀਆਂ ਜਿੰਨੀਆਂ ਗਲੀਆਂ ਦਾ ਸੀਵਰੇਜ ਦਾ ਕੰਮ ਆ, ਇਹ ਸਾਰਾ ਕੀਤਾ ਗਿਆ।
ਪ੍ਰਧਾਨ ਜੀ, ਅਸੀਂ ਦੇਖਿਆ ਵੀ ਐਂ ਲੱਗ ਰਿਹਾ ਜਿਵੇਂ ਵੀ ਤੁਹਾਡੇ ਕੋਲ ਲਾਡੀ ਪ੍ਰਧਾਨ ਜੀ ਵੋਟਾਂ ਨਹੀਂ ਮੰਗਣ ਆਏ, ਇਹ ਜਿਵੇਂ ਕੌਂਸਲਰ ਬਣ ਕੇ ਬਾਅਦ ਧੰਨਵਾਦ ਕਰਨ ਵਾਲੇ ਇਲਾਕੇ ਵਿੱਚ ਆਉਂਦੇ ਨੇ, ਇਸ ਤਰ੍ਹਾਂ ਸ- ਸਨਮਾਨ ਕੀਤਾ ਜਾ ਰਿਹਾ।
ਦੇਖੋ ਜੀ, ਸਾਡੇ ਸਾਡੇ ਵੱਲੋਂ ਤੇ ਅੱਜ ਇਹ ਜਿੱਤ ਦੀ ਮਤਲਬ ਖੁਸ਼ੀ ਮਨਾਈ ਜਾ ਰਹੀ ਆ, ਕਿਉਂਕਿ ਸਾਡੇ ਪ੍ਰਧਾਨ ਜੀ ਜਿੱਤੇ ਹੋਏ ਆ, ਸਾਡਾ ਮੁਕਾਬਲਾ ਕਿਸੇ ਨਾਲ ਨਹੀਂ ਆ।
ਧਰਮਪਾਲ ਜੀ, ਕਿਸ ਤਰ੍ਹਾਂ ਦੇਖਦੇ ਹੋ? ਬੜੀ ਸੋਹਣੀ ਫੀਲਿੰਗ ਲੱਗ ਰਹੀ ਹੈ, ਮੈਨੂੰ ਲੱਗਦਾ ਜਿਵੇਂ ਕੌਂਸਲਰ ਬਣ ਗਏ ਜੇ, ਇਸ ਤਰ੍ਹਾਂ ਮਾਹੌਲ ਹੈ, ਲੱਗਦਾ ਨਹੀਂ ਵੀ ਲਾਡੀ ਪ੍ਰਧਾਨ ਵੋਟਾਂ ਮੰਗਣ ਵਾਸਤੇ ਆਇਆ।
ਜੋ ਮੇਰੇ ਭੈਣ ਭਰਾ ਮੈਨੂੰ ਫਤਵਾ ਦਿੱਤਾ ਆ, ਉਹ ਮੈਂ ਮਨਜ਼ੂਰ ਆ ਜੀ, ਇਹ ਮੇਰੇ ਨਾਲ ਆ ਔਰ ਅੱਜ ਤੋਂ ਨਹੀਂ, ਅਸੀਂ ਵੀਹ ਸਾਲ ਤੋਂ ਇੱਕ ਦੂਜੇ ਭੈਣ ਭਰਾ ਇੱਕ ਦੂਜੇ ਦੇ ਨਾਲ ਚੱਲ ਰਹੇ ਮੋਢੇ ਦਾ ਮੋਢਾ ਲਾ ਕੇ।
ਇਸੇ ਤਰ੍ਹਾਂ ਲਾਡੀ ਪ੍ਰਧਾਨ ਸੇਵਾ ਕਰੇਗਾ ਜਿਸ ਤਰ੍ਹਾਂ ਪਹਿਲਾਂ ਸੇਵਾ ਕਰਦਾ ਰਿਹਾ ਇਲਾਕੇ ਵਿੱਚ?
ਇਹਦੇ ਨਾਲੋਂ ਜ਼ਿਆਦਾ ਕਰਾਂਗੇ ਜੀ।
ਕਿਸੇ ਨੂੰ ਕੋਈ ਸ਼ਿਕਾਇਤ ਦਾ, ਕਿਸੇ ਦਾ ਮੁਸ਼ਕਲ ਤੇ ਨਹੀਂ ਆਉਣ ਦਿੱਤੀ ਜਾਊਗੀ?
ਮੈਂ ਕਿਹਾ ਜੀ, ਨਾ ਪਿਛਲੇ ਵੀਹ ਸਾਲ ਆਈ ਹੈ ਤੇ ਨਾ ਜਿੰਨਾ ਚਿਰ ਰਹਾਂਗੇ ਉਨਾ ਚਿਰ ਆਏਗੀ ਨਹੀਂ, ਮੁਸ਼ਕਲ ਨਹੀਂ ਆਊਗੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ, ਬੜੀਆਂ ਭਾਵੁਕ ਕਰਨ ਵਾਲੀਆਂ ਤਸਵੀਰਾਂ ਨੇ। ਇਸ ਤਰ੍ਹਾਂ ਲੱਗ ਰਿਹਾ ਵੀ ਜਿਸ ਤਰ੍ਹਾਂ ਅ, ਕੌਂਸਲਰ ਬਣ ਕੇ ਜਿਹੜੀ ਹੈ ਕੀ ਵਧਾਈ ਦਿੱਤੀ ਜਾ ਰਹੀ ਆ, ਲੱਗਦਾ ਨਹੀਂ ਵੀ ਜਿਵੇਂ ਇੱਕ ਵੋਟਾਂ ਮੰਗਣ ਵਾਸਤੇ ਆਏ ਨੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਜੱਗਵਾਣੀ ਕਲੋਨੀ ਦੇ ਸਾਂਝੀ ਕਰ ਰਹੇ ਹਾਂ। ਲੋਕਾਂ ਦੇ ਘਰ ਘਰ ਜਾ ਕੇ ਲੋਕਾਂ ਵੱਲੋਂ ਹੱਥ ਜੋੜ ਕੇ ਵੋਟਾਂ ਮੰਗੀਆਂ ਜਾ ਰਹੀਆਂ ਵਾ। ਪਰ ਤੁਸੀਂ ਦੇਖ ਸਕਦੇ ਹੋ, ਮਾਤਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਪ੍ਰਧਾਨ ਸਾਹਿਬ ਆਏ ਨੇ ਵੋਟਾਂ ਵਾਸਤੇ, ਵੋਟਾਂ ਪਾਓਗੇ ਪ੍ਰਧਾਨ ਜੀ ਨੂੰ?
ਹਾਂਜੀ, ਪਾਵਾਂਗੇ।
ਹਾਂਜੀ, ਵੋਟ ਕਾਹਤੇ ਪਾਉਣੀ ਹੈ?
ਪਾਵਾਂਗੇ। ਪੰਜੇ ਤੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਅ, ਲੋਕ ਨੇ ਕਈ ਵਿਚਾਰੇ ਕੈਮਰੇ ਵਾਲੇ ਆ ਕੇ ਅੱਗੇ ਝੱਕ ਜਾਂਦੇ ਨੇ। ਚਲੋ, ਪਰ ਫਿਰ ਵੀ ਧੰਨਵਾਦ ਕੀਤਾ ਜਾ ਰਿਹਾ ਇਹਨਾਂ ਦਾ, ਕਿਉਂਕਿ ਲੋਕਾਂ ਵੱਲੋਂ ਬੜਾ ਪਿਆਰ ਤੇ ਭਰਵਾਂ ਹੰਗਾਰਾ ਮਿਲ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਜੱਗਵਾਣੀ ਦੀਆਂ ਤਸਵੀਰਾਂ ਸਾਂਝੀ ਕਰ ਰਹੇ ਆ, ਜੱਗਵਾਣੀ ਕਲੋਨੀ ਦੀ ਆ। ਇੱਥੇ ਹਮੇਸ਼ਾ ਮੰਗ ਹੁੰਦੀ ਹੈ ਇਲਾਕੇ ਵਿੱਚ ਵੀ ਕੋਈ ਵੀ ਕੰਮ ਨੇ ਜਿਹੜੇ ਕਿ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਤੁਸੀਂ ਤੁਸੀਂ ਦੇਖ ਸਕਦੇ ਹੋ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਲਾਡੀ ਪ੍ਰਧਾਨ ਜੀ ਆਏ ਨੇ, ਕੀ ਕਹਿਣਾ ਚਾਹੋਗੇ?
ਇੱਕ ਮਿੰਟ ਵੀਰੇ, ਲਾਡੀ ਪ੍ਰਧਾਨ ਜੀ ਆਏ ਸਾਡੇ ਕੋਲ, ਇਹਨੇ ਕਿੰਨੇ ਕੰਮ ਕਰ ਦਿੱਤੇ ਸਾਡੇ। ਆਹ ਜਿਹੜੀ ਜਗ੍ਹਾ ਵਾ, ਨਰਕ ਪਿਆ ਸੀ, ਗਲੀਆਂ ਬਣ ਗਈਆਂ, ਸਾਰਾ ਹੀ ਚਾਰ ਚੁਫੇਰਾ ਸਹੀ ਬਣ ਗਿਆ। ਸਾਡਾ ਪਾਣੀ ਇੱਥੇ ਇੱਕ ਪੈਂਦਾ ਸੀ ਪੈਲੀ ਦੇ ਵਿੱਚ, ਉਹ ਪੈਲੀ ਦੇ ਵਿੱਚੋਂ ਸੀਵਰ ਪੈ ਗਿਆ। ਇਹਨਾਂ ਭਾਜੀ ਨੇ ਉਸੇ ਵਕਤ ਉਹ ਸੀਵਰ ਪਵਾ ਕੇ ਤੇ ਸਾਡਾ ਪਾਣੀ ਚਲੋ ਨਿਕਾਸ ਕੀਤਾ ਉੱਧਰ ਪਿੰਡ ਵੱਲ ਨੂੰ।
ਮਤਲਬ ਕੌਂਸਲਰ ਬਣਨ ਤੋਂ ਪਹਿਲਾਂ ਸਾਰੇ ਕੰਮ ਕਰਾਤੇ ਆ।
ਹਾਂਜੀ, ਉਹ ਤੋਂ ਪਹਿਲਾਂ ਕੀਤੇ, ਫਿਰ ਵੀ ਅੱਗੇ ਵੀ ਖਲੋਤੇ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਲੋਕਾਂ ਵੱਲੋਂ ਬੜਾ ਪਿਆਰ ਦਿੱਤਾ ਜਾ ਰਿਹਾ, ਬੜਾ ਭਰਵਾਂ ਹੰਗਾਰਾ ਦਿੱਤਾ ਜਾ ਰਿਹਾ ਅਤੇ ਖਾਸ ਕਰਕੇ ਮੈਂ ਕਹਿ ਸਕਦਾ ਵੀ ਇਹਨਾਂ ਦਾ ਕਹਿਣਾ ਵੀ ਕੌਂਸਲਰ ਬਣਨ ਤੋਂ ਪਹਿਲਾਂ ਹੀ ਜਿਹੜੇ ਲੋਕਾਂ ਦੇ ਕੰਮ ਨੇ ਜਿਹੜੇ ਉਹ ਪਹਿਲ ਦੇ ਆਧਾਰ ਤੇ ਕੀਤੇ ਗਏ ਨੇ ਤੇ ਲੋਕਾਂ ਵੱਲੋਂ ਬਹੁਤ ਪਿਆਰ ਦਿੱਤਾ ਜਾ ਰਿਹਾ। ਲੋਕ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਜੱਗਵਾਣੀ ਕਲੋਨੀ ਦੀ ਆ, ਕੱਲੀ ਕੱਲੀ ਤਸਵੀਰ ਜਿਹੜੀ ਆ ਸਾਂਝੀ ਕਰ ਰਹੇ ਆ। ਤੁਸੀਂ ਦੇਖ ਸਕਦੇ ਹੋ ਵੀ ਬੱਚਿਆਂ ਵਿੱਚ ਵੀ ਬੜਾ ਜੋਸ਼ ਆ, ਬੱਚਿਆਂ ਵੱਲੋਂ ਵੀ ਬੜਾ ਵਧੀਆ ਇੱਕ ਜਿਹੜੇ ਸਲੋਗਨ ਬਣਾਏ ਗਏ ਨੇ, ਇੱਕ ਹੱਥ ਦਾ ਪੰਜਾ ਬਣਾਇਆ ਗਿਆ ਵਾ। ਤੁਸੀਂ ਦੇਖ ਸਕਦੇ ਹੋ ਬੱਚਿਆਂ ਨੇ ਖਾਸ ਕਰਕੇ ਬੜਾ ਵਧੀਆ ਲੋਗੋ ਬਣਾਇਆ ਜੇ, ਖਾਸ ਕਰਕੇ ਹੱਥ ਦਾ, ਇਹ ਕਿਸ ਤਰ੍ਹਾਂ ਜ਼ਿਹਨ ਚ ਆਇਆ ਇਹ ਬਣਾਇਆ ਜਾਵੇ?
ਇਹ ਬੜੇ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਆ। ਇਹ ਕਾਂਗਰਸ ਪਾਰਟੀ ਵੱਲੋਂ ਜਿੱਤ ਦੀ ਖੁਸ਼ੀ ਵਿੱਚ ਬੜੇ ਹੀ ਤਰੀਕੇ ਨਾਲ, ਬੜੇ ਬੱਚਿਆਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਆ। ਇਸ ਲਈ ਅਸੀਂ ਇਸ ਜਿੱਤ ਨੂੰ ਅਸੀਂ ਜਿਤਾਉਣਾ ਆ ਅਸੀਂ ਲਾਡੀ।
ਦੇਖਿਆ ਨੌਜਵਾਨਾਂ 'ਚ ਬੜਾ ਉਤਸ਼ਾਹ ਆ, ਜਿਵੇਂ ਨੌਜਵਾਨ ਮੁੰਡੇ ਕੁੜੀਆਂ ਬਹੁਤ ਵੱਡੀ ਤਾਦਾਦ ਵਿੱਚ ਆਏ ਨੇ।
ਹਾਂਜੀ, ਬਹੁਤ ਹੀ ਵਧੀਆ ਤਰੀਕੇ ਨਾਲ ਇਹਨਾਂ ਦੇ ਵਿੱਚ ਉਤਸ਼ਾਹ ਨੌ ਅੱਜ ਕੱਲ੍ਹ ਦੇ ਨੌਜਵਾਨਾਂ ਦੇ ਵਿੱਚ ਬਹੁਤ ਉਤਸ਼ਾਹ ਆਇਆ ਚੁ- ਕਿਉਂਕਿ ਇਹਨਾਂ ਨੇ
ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ। ਲਾਡੀ ਪ੍ਰਧਾਨ ਤੇ ਉਹਨਾਂ ਦੀ ਧਰਮ ਪਤਨੀ ਮੰਜੂ ਸ਼ਰਮਾ ਜੀ ਦਾ ਅ, ਜਿਹੜਾ ਕਿ ਭਰਵਾਂ ਸਵਾਗਤ ਕੀਤਾ ਜਾ ਰਿਹਾ ਵਾ। ਲੋਕ ਬਹੁਤ ਪਿਆਰ ਦੇ ਰਹੇ ਨੇ, ਬੜਾ ਮਾਣ ਦੇ ਰਹੇ ਨੇ। ਤੁਸੀਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਜਾਗੋਆਣੇ ਕਲੋਨੀ ਦੀਆਂ, ਜਿੱਥੇ ਵੀ ਗਲੀ ਗਲੀ ਜਾਂਦੇ ਨੇ, ਲੋਕਾਂ ਵੱਲੋਂ ਪਿਆਰ ਦਿੱਤਾ ਜਾ ਰਿਹਾ ਅਤੇ ਕਾਂਗਰਸ ਨੂੰ ਲ- ਵੋਟ ਪਾਉਣ ਨੂੰ ਤੋਂ ਲੈ ਕੇ ਜਿਹੜਾ ਕਿਹਾ ਜਾ ਰਿਹਾ ਲੋਕਾਂ ਨੂੰ, ਕਾਂਗਰਸ ਪਾਰਟੀ ਦੇ ਜਿਹੜੇ ਕਿ ਜਿੰਦਾਬਾਦ ਦੇ ਨਾਅਰੇ ਲਾਏ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਜਾਗੋਆਣੀ ਕਲੋਨੀ ਦੀਆਂ। ਬਿਲਕੁਲ ਜੀ, ਕੱਲੀ ਕੱਲੀ ਤੁਹਾਨੂੰ ਤਸਵੀਰ ਸਾਂਝੀ ਕਰ ਰਹੇ ਆ। ਅਤੇ ਹੁਣ ਇੱਕੀ ਤਰੀਕ ਵਾਲੇ ਦਿਨ ਨਹਾ ਧੋ ਕੇ, ਦਹੀਂ ਖਾ ਕੇ ਅਤੇ ਖਾਸ ਕਰਕੇ ਜਿਹੜਾ ਕਿ ਵੋਟਾਂ ਵਾਲਾ ਦਿਨ ਆ, ਬੜਾ ਵੱਡਾ ਦਿਨ ਆ। ਇਸ ਦੇ ਜਿਹੜੇ ਕਿ ਸਰਕਾਰ ਚੁਣੀ ਜਾਣੀ ਆ, ਆਪਣਾ ਵੋਟ ਦਾ ਸਹੀ ਇਸਤੇਮਾਲ ਕਰਿਓ। ਹੁਣ ਦੇਖਣਾ ਹੋਵੇਗਾ ਵੀ ਇੱਕੀ ਤਰੀਕ ਵਾਲੇ ਦਿਨ ਕਿਸ ਨੂੰ ਵੋਟਾਂ ਪੈਂਦੀਆਂ ਨੇ ਅਤੇ ਕਿਸ ਦੇ ਸਿਰ ਤੇ ਤਾਜ ਸਜਦਾ ਤੇ ਵਾਰਡ ਨੰਬਰ ਪਚਾਸੀ ਚੌਂਕ ਕੌਂਸਲਰ ਕੌਣ ਬਣਦਾ, ਇਹ ਹੁਣ ਸਮਾਂ ਦੱਸੇਗਾ ਇੱਕੀ ਤਰੀਕ ਵਾਲੇ ਦਿਨ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਅੰਮ੍ਰਿਤਸਰ।